ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੌਰ ਮੰਡਲ ਦੇ ਗ੍ਰਹਿ ਬਾਰੇ ਪੜ੍ਹਾਂਗੇ ਜੀ। ਸੌਰ ਮੰਡਲ ਦਾ ਜਿਹੜਾ ਪ੍ਰਧਾਨ ਗ੍ਰਹਿ ਹੈ, ਉਹ ਹੈਗਾ ਜੀ ਸੂਰਜ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਆਕਾਸ਼ ਗੰਗਾ ਦੇ ਕੇਂਦਰ ਤੋਂ ਲਗਭਗ 30,000 ਪ੍ਰਕਾਸ਼ ਸਾਲ ਦੀ ਦੂਰੀ ਉੱਤੇ ਇੱਕ ਕੋਨੇ ਵਿੱਚ ਸਥਿਤ ਹੈ, ਠੀਕ ਹੈ ਜੀ। ਸੂਰਜ ਹੈ ਜਿਹੜਾ ਜੀ, ਆਕਾਸ਼ ਗੰਗਾ ਤੋਂ 30,000 ਪ੍ਰਕਾਸ਼ ਸਾਲ ਦੀ ਦੂਰੀ ਉੱਤੇ ਇੱਕ ਕੋਨੇ ਵਿੱਚ ਸਥਿਤ ਹੈ, ਠੀਕ ਹੈ ਜੀ। ਅਤੇ ਆਕਾਸ਼ ਗੰਗਾ ਜਿਹੜੇ ਸੂਰਜ ਆਕਾਸ਼ ਗੰਗਾ ਅੱਗੇ ਇੱਕ ਚੱਕਰ ਲਗਾਉਂਦਾ ਹੈ, ਇਸ ਦਾ ਚੱਕਰ ਕਾਲ ਆਕਾਸ਼ ਗੰਗਾ ਦੇ ਕੇਂਦਰ ਦੇ ਚਾਰੇ ਪਾਸੇ ਇੱਕ ਵਾਰ ਘੁੰਮਣ ਲਈ ਸਮਾਂ 25 ਕਰੋੜ ਸਾਲ ਹੈ, ਜਿਸ ਨੂੰ ਬ੍ਰਹਮੰਡਲ ਸਾਲ ਕਹਿੰਦੇ ਹਨ, ਠੀਕ ਹੈ ਜੀ। ਬਾਕੀ ਹੈਗਾ ਜੀ, ਸੂਰਜ ਆਪਣੀ ਧੁਰੀ ਉੱਤੇ ਪੂਰਬ ਤੋਂ ਪੱਛਮ ਤੱਕ ਵੱਲ ਨੂੰ ਘੁੰਮਦਾ ਹੈ, ਠੀਕ ਹੈ ਜੀ। ਅਤੇ ਇਹਦੀ ਉਮਰ ਹੈਗੀ ਜੀ ਸੂਰਜ ਦੀ 5 ਬਿਲੀਅਨ ਸਾਲ, ਠੀਕ ਹੈ ਜੀ। ਸੂਰਜ ਕੀ ਹੈ ਜੀ? ਗੈਸਾਂ ਦਾ ਗੋਲਾ ਹੈ। ਸੂਰਜ ਗੈਸ ਦਾ ਗੋਲਾ ਹੈ। ਹੁਣ ਆਪਾਂ ਦੇਖਦੇ ਹਾਂ ਜੀ ਕਿਹੜੇ ਕਿਹੜੇ ਗੈਸਾਂ ਦਾ ਇਹਦੇ ਵਿੱਚ ਕਿੰਨੇ ਕਿੰਨੇ ਪਰਸੈਂਟ ਨੇ। ਹਾਈਡਰੋਜਨ 71% ਹੈ ਜੀ, ਹੀਲੀਅਮ 26.5%, ਹੋਰ ਤੱਤ ਨੇ ਜਿਹੜੇ ਜੀ 2.5%। ਸੂਰਜ ਦੇ ਪ੍ਰਕਾਸ਼ ਨੂੰ ਧਰਤੀ ਤੱਕ ਪਹੁੰਚਣ ਲਈ ਜੀ 8 ਮਿੰਟ 16.6 ਸਕਿੰਟ ਦਾ ਸਮਾਂ ਲੱਗਦਾ, ਠੀਕ ਹੈ ਜੀ। ਹਾਂਜੀ, ਹੋਪ ਸੋ ਤੁਹਾਨੂੰ ਸੂਰਜ ਬਾਰੇ ਜਿਹੜੀ ਵੀ ਜਾਣਕਾਰੀ ਦਿੱਤੀ ਹੈ ਜੀ, ਚੰਗੀ ਲੱਗੀ ਹੋਣੀ। Thank you ਜੀ, ਧੰਨਵਾਦ।